ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਜੀ।
ਹੂੰ ਹੂੰ ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣੇ ਭਦੌੜ ਸ਼ਹਿਰ ਰਹਿ ਜਾਂਦਾ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਚਾਰ ਸੌ ਉਨਾਨਵੇਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈਡ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਬਈ, ਮੂੰਹੋਂ ਛੇ ਦੰਦ ਆ।
ਦੂਜਾ ਸੂਆ, ਮੂੰਹੋਂ ਛੇ ਦੰਦ।
ਹਾਂ, ਆਪਣੀ ਘਰ ਦੀ ਵਹਿੜ ਆ, ਘਰੇ ਦੁੱਧ ਚੋਇਆ ਵਾ।
ਦੂਜਾ ਸੂਆ, ਮੂੰਹੋਂ ਛੇ ਦੰਦ, ਬਾਈ ਦੇ ਘਰ ਦੀ ਵੈੜ ਆ ਬਾਈ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਨੇ ਵੀ ਪਹਿਲਾਂ ਨੇ ਅਠਾਈ ਸਾਢੇ ਅਠਾਈ ਕਿਲੋ ਦੁੱਧ ਦਿੱਤਾ ਹੈਗਾ।
ਠੀਕ ਆ। ਹੂੰ
ਹਾਂ, ਐ ਤੀਹ ਤੀਹ ਤੋਂ ਬਾਹਰ ਦੀ ਉਮੀਦ ਆਪਾਂ ਨੂੰ ਇਹਦੇ।
ਠੀਕ ਆ। ਫੇਸ ਕਮਾਲ ਦਾ, ਰੰਗ ਰੂਪ ਬਹੁਤ ਚੰਗਾ, ਬਿਊਟੀ ਪੱਕ ਬਹੁਤ ਚੰਗਾ। ਬਾਕੀ ਦੁੱਧ ਵੀ ਬਾਈ ਨੇ ਦੱਸਿਆ ਰਿਕਾਰਡ ਬਹੁਤ ਚੰਗਾ, ਆਰਡਰ ਬੜਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ।
ਬਾਕੀ ਢਿੱਲ ਢੁੱਲਾ ਜੇ ਬਹੁਤ ਪਈ ਹੈ ਬਾਈ।
ਹਾਂ, ਢਿੱਲਾਂ ਦਿਖਾ ਦੇ ਬਾਈ।
ਸੈਕਸਲ ਸੀਮਨ ਲੱਗਿਆ ਵਾਗਾ।
ਲੈ ਸੈਕਸਡ ਸੀਮਨ ਤੋਂ ਕੱਢਣਾ।
ਹਾਂ, ਸਨੋਮੈਨ ਦਾ ਸੀਮਨ ਲੱਗਿਆ ਬਾਈ।
ਢਿੱਲਾਂ ਦੇਖੋ, ਬਹੁਤ ਢਿੱਲਾਂ ਪਈਆਂ ਨੇ ਤੇ ਥਣ ਦੇਖੋ, ਥਣ ਬੜਾ ਕਮਾਲ।
ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠੇ ਰਹੋ।
ਲੈ ਜਿਵੇਂ ਮਰਜ਼ੀ ਬਹਿ ਜਾ, ਨਿਆਣਾ ਪਾਉਣਾ ਪਾਲਾ, ਕੋਈ ਚੱਕਰ ਹੀ ਨਹੀਂ, ਪੂਰੀ ਠੰਡੀ ਸੀਲ ਆ। ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਬਈ ਫੁੱਲ ਚੰਗੀਆਂ ਨੇ। ਹੂੰ ਦੁੱਧ ਦਾ ਬਈ ਤੋਰ ਦੇ ਮੜੀ, ਦੁੱਧ ਦਾ ਰਿਕਾਰਡ ਬਹੁਤ ਚੰਗਾ। ਬਾਈ ਦੇ ਫਾਰਮ ਦੀ ਖੁਦ ਦੀ ਵੈੜ ਆ ਬਾਈ। ਫੇਸ ਫੂਸ ਬੋਦੀ ਬਾਦੀ ਬਹੁਤ ਚੰਗਾ, ਰੰਗ ਰੂਪ ਬਹੁਤ ਚੰਗਾ। ਬਾਕੀ ਤੋਰਾ ਵਗੈਰਾ ਚੈੱਕ ਕਰਵਾ ਨੇ, ਚੰਗੀ ਆ ਵੈੜ, ਸੁਨੱਖੀ ਆ ਬਾਈ। ਫੇਸ ਦੇਖੋ, ਨਾਸਾਂ ਨੂਸਾਂ ਗੁਲਾਬੀ। ਬਾਕੀ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਕਮਾਲ ਦੀ ਤਿਆਰ ਕਰਨੀ ਆ। ਹੋਰ ਵੀ ਵੈਸੇ ਲੇਵਾ ਹੁਣ ਵੀ ਬਹੁਤ ਸੋਹਣਾ ਤਿਆਰ ਕਰਿਆ, ਫਿਟਿੰਗ ਵਾਲਾ ਆਰਡਰ ਆ, ਕੱਲਾ ਕੱਲਾ ਥਣ, ਗੁਲਾਬੀ ਥਣ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਇੱਕ ਪੰਜ ਆ ਬਾਈ।
ਇੱਕ ਲੱਖ ਪੰਜ ਹਜ਼ਾਰ ਰੁਪਏ ਮਾਨ।
ਹਾਂ, ਇੱਥੇ ਵੀ ਚਾਹੇ ਖੁੱਲੀ ਬੈਠੀ ਦੇ ਐ ਵਿੱਚ ਜਿਵੇਂ ਮਰਜ਼ੀ ਬੈਠੀ ਚੱਲੋ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਲੈ ਬਾਈ ਕਹਿੰਦਾ ਵਿਹੜੇ ਦੇ ਵਿਚਾਲੇ ਖੜਾ ਲਾ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ, ਜਮੇ ਹੀ ਨਹੀਂ ਹਿੱਲਣ ਵਾਲੀ ਤਾਂ ਕਰਮ ਵਾਲੀ ਹੈ ਹੀ ਨਹੀਂ। ਥਣ ਥੁਣ ਬਹੁਤ ਚੰਗਾ। ਮੁੱਲ ਇੱਕ ਲੱਖ ਪੰਜ ਹਜ਼ਾਰ ਰੁਪਏ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨ ਤਾਨ ਜ਼ਰੂਰ ਹੋ ਜੂ। ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ। ਲੈ ਚੱਲ, ਚੰਗੀ ਆ, ਉੱਪਰੋਂ ਵੀ ਪੱਧਰ ਪੁੱਧਰ ਆ ਬਾਈ, ਤੋਰਾ ਤਾਰਾ ਬਹੁਤ ਚੰਗਾ ਬੈਠਦਾ। ਮੁੱਲ ਇੱਕ ਲੱਖ ਪੰਜ ਹਜ਼ਾਰ ਰੁਪਏ, ਮਾਨ ਤਾਨ ਜ਼ਰੂਰ ਹੋ ਜੂ। ਕਿਸੇ ਵੀਰ ਦੇ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ।
ਇੱਕ ਬਾਈ ਕੋਲੇ ਬਾਈ ਹਲ ਵਿਕਾਊ ਆ। ਬਾਈ ਕਿੰਨੇ ਹਲ ਆ ਇਹ? ਗਿਆਰਾਂ ਗੇ ਤੇਰਾਂ ਹਲ ਆ।
ਇਹ ਤੇਰਾਂ ਵਾਲਾ ਬਾਈ।
ਠੀਕ ਆ ਬਾਈ। ਕਿ ਤਲਵੰਡੀ ਭਾਈ ਦੇ ਬਣੇ ਵੇ ਆ।
ਹਾਂਜੀ,
ਠੀਕ ਆ ਬਾਈ। ਕਿੰਨੇ ਕੁਆਂਟਲ ਦੇ ਆ ਇਹ?
ਇਹ ਸਾਢੇ ਤਿੰਨ ਕੁਆਂਟਲ ਦੇ ਬਾਈ।
ਸਾਢੇ ਤਿੰਨ ਕੁਆਂਟਲ ਦੇ। ਕੀ ਮੁੱਲ ਆ ਬਾਈ ਇਹਦਾ?
ਤੇਈ ਹਜ਼ਾਰ ਰੁਪਏ ਬਾਈ ਲੈਣ ਦੇ।
ਮਾਨਤਾਨ ਹੋ ਜੂ।
ਮਾਨਤਾਨ ਕਰ ਦਾਂਗੇ ਮਾੜਾ ਮੋਟਾ ਵਿੱਚੋਂ।
ਠੀਕ ਆ ਬਾਈ, ਤੇਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਧੰਨਵਾਦ ਬਾਈ।